ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਲਓ ਜੀ ਫਰੈਂਡ, ਇੱਥੇ ਮੈਂ ਕਰਨ ਲੱਗੀ ਸੀਗੀ ਆਪਣੀ ਕਮੀਜ਼ ਦੀ ਕਟਿੰਗ, ਆਪਣੀ ਨਹੀਂ ਕਸਟਮਰ ਦੀ। ਤੇ ਵਲੋਗ ਆਪਾਂ ਉੱਥੋਂ ਹੀ ਸਟਾਰਟ ਕਰ ਰਹੇ ਜਿੱਥੋਂ ਆਪਣਾ ਕੱਲ੍ਹ ਖਤਮ ਹੋਇਆ ਸੀਗਾ। ਤੇ ਬਸ ਮੈਂ ਕੱਲ੍ਹ ਨਾਸ਼ਤਾ ਕਰਨ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਫਟਾਫਟ ਆਪਣੀ ਕਮੀਜ਼ ਸ਼ਰਟ ਇਹ ਕੱਟ ਲੈਂਦੀ ਹਾਂ ਕਸਟਮਰ ਦੀ। ਤੇ ਇਹਨਾਂ ਨੇ ਆਉਣਾ ਸੀਗਾ ਸ਼ਾਮ ਨੂੰ, ਹੈ ਨਾ। ਦੋ ਤਿੰਨ ਸ਼ ਹੈਗੇ ਸੀਗੇ ਇਹਨਾਂ ਦੇ ਸੂਟ, ਮੈਂ ਕਿਹਾ ਚਲੋ ਰੈਡੀ ਕਰ ਲੈਂਦੇ ਹਾਂ। ਸਲਵਾਰਾਂ ਵਗੈਰਾ ਇਹਨਾਂ ਦੀ ਮੈਂ ਪਹਿਲਾਂ ਦੁਪਹਿਰੇ ਕੱਟ ਲਈਆਂ ਸੀਗੀਆਂ, ਹੈ ਨਾ। ਤੇ ਹੁਣ ਮੈਂ ਕਿਹਾ ਚਲੋ ਮੈਂ ਸ਼ਰਟ ਸਟਿਚ ਕਰ ਲੈਂਦੀ ਹਾਂ, ਤੇ ਐਨੇ ਮੈਂ ਕਿਹਾ ਰੋਟੀ ਸਬਜ਼ੀ ਦਾ ਆਪਣਾ ਟਾਈਮ ਹੋਊਗਾ, ਹੈ ਨਾ। ਤੇ ਇੱਥੇ ਬਸ ਮੈਂ ਇਹ ਸ਼ਰਟ ਕਟਿੰਗ ਕਰ ਲੈਂਦੀ ਹਾਂ। ਪਹਿਲਾਂ ਨਾ ਪ੍ਰੈਸ ਮਾਰਨੀ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀ ਹੈ ਕੱਪੜਿਆਂ ਨੂੰ, ਨਹੀਂ ਤਾਂ ਅਗਰ ਜੇ ਆਪਾਂ ਪ੍ਰੈਸ ਵਗੈਰਾ ਨਹੀਂ ਲਾਉਂਦੇ ਨਾ, ਪ੍ਰੈਸ ਕਰਕੇ ਕਟਿੰਗ ਨਹੀਂ ਕਰਦੇ ਹੈਗੇ, ਤਾਂ ਬਾਅਦ 'ਚ ਕੱਪੜਾ ਨਾ ਕਈ ਵਾਰੀ ਖੁੱਲ੍ਹ ਵੀ ਜਾਂਦਾ ਹੁੰਦਾ ਪ੍ਰੈਸ ਕਰਨ ਤੋਂ ਬਾਅਦ, ਹੈ ਨਾ, ਤਾਂ ਕਰਕੇ। ਤੇ ਚਲੋ ਜੀ, ਇੱਥੇ ਮੈਂ ਆਪਣੀ ਸ਼ਰਟ ਰੈਡੀ ਕਰ ਲੈਂਦੀ ਹਾਂ, ਕਟਿੰਗ ਕਰ ਲੈਂਦੀ ਹਾਂ। ਸ਼ਰਟ ਕਟਿੰਗ ਕਰਨ ਤੋਂ ਬਾਅਦ ਫਿਰ ਨਾ ਗਰਮੀ ਬਹੁਤ ਜ਼ਿਆਦਾ ਲੱਗ ਰਹੀ ਸੀਗੀ, ਤੇ ਆਪਣੇ ਕੁਛ ਇੱਧਰ ਪੱਖੇ 'ਚ ਨਾ ਜਿਹੜਾ ਕੀ ਕਹਿੰਦੇ ਨੇ ਕਲੰਸਰ, ਪਤਾ ਨਹੀਂ ਸਲੰਸਰ ਕੀ ਕਹਿੰਦੇ ਨੇ, ਜਿਹੜਾ ਯਾਨੀ ਕਿ ਸੈੱਲ ਜਿਹਾ ਹੁੰਦਾ ਹੈ ਨਾ ਪੱਖੇ ਦੇ ਵਿੱਚ ਪਾਇਆ ਹੁੰਦਾ, ਉਹ ਪਾਉਣ ਵਾਲਾ ਸੀਗਾ, ਯਾਨੀ ਕਿ ਪੱਖਾ ਹੌਲੀ ਚੱਲਦਾ ਸੀਗਾ ਤੇ ਇੱਧਰ ਰੂਮ 'ਚ ਗਰਮੀ ਬਹੁਤ ਜ਼ਿਆਦਾ ਲੱਗਦੀ ਸੀਗੀ। ਮੈਂ ਚਲੋ ਮੈਂ ਇਹ ਰੂਮ ਦੇ ਵਿੱਚ, ਵੱਡੇ ਰੂਮ ਦੇ ਵਿੱਚ ਜਿਹਦੇ 'ਚ ਆਪਣਾ ਏ ਸੀ ਹੈ ਨਾ, ਤੇ ਉਹਦੇ 'ਚ ਲਾ ਲੈਂਦੀ ਹਾਂ ਮਸ਼ੀਨ, ਵੀ ਚਲੋ ਘੰਟੇ ਕੁ ਬਾਅਦ ਵੀ ਆਪਾਂ ਏ ਸੀ ਵੀ ਚਲਾ ਲਵਾਂਗੇ ਨਾ, ਕੂਲਿੰਗ ਜਿਹੀ ਹੋ ਜੂਗੀ ਕਮਰੇ 'ਚ, ਤਾਂ ਕਰਕੇ ਮੈਂ ਫਿਰ ਆਰਾਮ ਨਾਲ ਆਪਣੀ ਸ਼ਰਟ ਵਗੈਰਾ ਬਣ ਜੂਗੀ। ਤੇ ਇੱਥੇ ਬੱਚੇ ਗਏ ਹੋਏ ਸੀਗੇ ਮੰਮੀ ਕੰਨੀ, ਦੋ ਦਿਨ ਹੋ ਗਏ ਦੁਪਹਿਰ ਨੂੰ ਹੁਣ ਮੰਮੀ ਕੰਨੀ ਹੁੰਦੇ ਨੇ। ਤੇ ਲੋ ਜੀ, ਇੱਥੇ ਆਪਣੀ ਆ ਦੇਖੋ ਸ਼ਰਟ ਵੀ ਰੈਡੀ ਹੋ ਗਈ ਸੀਗੀ, ਤੇ ਇੱਥੇ ਰਮਣੀਤ ਦੇ ਡੈਡੀ ਵੀ ਆ ਗਏ ਸੀਗੇ ਆਪਣਾ ਕੰਮ ਨਿਬੇੜ ਕੇ। ਤੇ ਇੱਥੇ ਬਸ ਮੈਂ ਫਟਾਫਟ ਅੱਜ ਸ਼ਰਟ ਟਾਈਮ ਨਾਲ ਹੀ ਰੈਡੀ ਹੋ ਗਈ ਸੀਗੀ। ਤੇ ਇਸ ਤੋਂ ਬਾਅਦ ਮੈਂ ਕਿਹਾ ਚਲੋ ਇੱਕ ਸ਼ਰਟ ਰੈਡੀ ਹੋ ਗਈ ਹੈ, ਇੰਨੇ ਤਰਪਾਈ ਹੋ ਗਈ, ਫਿਰ ਮੈਂ ਦੂਜੀ ਬਣਾ ਲਾਂਗੀ, ਹੈ ਨਾ, ਤੇ ਦੁਪਹਿਰ ਦੀ ਰੋਟੀ ਪਾਣੀ ਕਰਾਂਗੀ। ਤੇ ਇਹ ਸ਼ਰਟ ਦੇ ਉੱਤੇ ਆਪਣੇ ਘੇਰੇ ਤੇ ਲਗਾਈਆਂ ਸੀਗੀਆਂ ਦੋ ਲੈਸ, ਜਿਹੜੀ ਜੁਆਇੰਟ ਕਰਕੇ ਲਗਾਉਂਦੇ ਆਪਾਂ, ਵਿੱਚ ਕਟਿੰਗ ਕਰਕੇ ਲਗਾਉਂਦੇ ਹੁੰਦੇ ਹਾਂ, ਉਹ ਲਗਾਈ ਸੀਗੀ, ਤੇ ਬਾਹਾਂ 'ਤੇ ਵੀ ਹੈ ਨਾ ਉਵੇਂ ਲਗਾਈਆਂ ਸੀਗੀਆਂ। ਤੇ ਬਾਕੀ ਅਗਰ ਜੇ ਤੁਹਾਨੂੰ ਇਹ ਯਾਨੀ ਕਿ ਪੂਰਾ ਡਿਜ਼ਾਈਨ ਦੇਖਣਾ, ਤੁਸੀਂ ਕਮੈਂਟ ਕਰਕੇ ਦੱਸੋਗੇ ਤਾਂ ਆਪਾਂ ਪੂਰੀ ਤੁਹਾਨੂੰ ਸ਼ਰਟ ਵੀ ਦਿਖਾਵਾਂਗੇ ਇਹ। ਫਿਲਹਾਲ ਮੈਂ ਤੁਹਾਨੂੰ ਇੰਨੀ ਕੁ ਦਿਖਾ ਦਿੰਦੀ ਹਾਂ। ਦੇਖੋ ਇੱਥੇ ਰੈਡੀ ਹੋ ਗਈ ਸੀਗੀ। ਤੇ ਹੁਣ ਮੈਂ ਤੁਹਾਨੂੰ ਮਿਲਾਂਗੀ ਸਿੱਧਾ ਨੈਕਸਟ ਡੇ, ਕਿਉਂਕਿ ਫਿਰ ਬਾਅਦ ਦੇ ਵਿੱਚ ਹੈ ਨਾ ਵਲੋਗ ਬਣਿਆ ਬਣਾ ਹੀ ਨਹੀਂ ਸਕੀ ਹੈਗੀ, ਬਸ ਫਿਰ ਟਾਈਮ ਹੀ ਨਹੀਂ ਲੱਗਿਆ ਹੈਗਾ, ਕੰਮਕਾਰ ਜ਼ਿਆਦਾ ਹੋ ਗਏ ਸੀਗੇ। ਫਿਰ ਰਾਤ ਨੂੰ ਕੱਪੜੇ ਵਗੈਰਾ ਧੋਏ ਸੀਗੇ, ਸ਼ਰਟਾਂ ਹੋਰ ਸਟਿਚ ਕੀਤੀਆਂ ਸੀਗੀਆਂ, ਤਾਂ ਕਰਕੇ। ਤੇ ਆ ਦੇਖੋ ਹੈ ਨਾ ਜੀ, ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ, ਮੈਂ ਤੁਹਾਨੂੰ ਇਹਦੀ ਪੂਰੀ ਉਹ ਦਿਖਾਵਾਂਗੀ ਵੀ ਕਿਵੇਂ ਦਾ ਬਣਿਆ ਇਹ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਫਰੈਂਡ, ਕਿਵੇਂ ਸਾਰੇ? I hope friend ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਆ। ਤੇ ਲਓ ਜੀ ਫਰੈਂਡ, ਅੱਜ ਆਪਾਂ ਆਪਣਾ ਬਲੌਗ ਸਟਾਰਟ ਕਰਦੇ ਆ। ਸਵੇਰ ਦਾ ਕੀਤਾ ਨਹੀਂ ਹੈਗਾ, ਟਾਈਮ ਇੱਥੇ ਵੱਜ ਗਏ ਨੇ ਦਸ, ਸਾਢੇ ਦਸ ਹੋ ਗਏ ਨੇ, ਹਨਾ। ਤੇ ਅੱਜ ਸਾਡੇ ਨਾ ਮੌਸਮ ਬਹੁਤ ਸੋਹਣਾ ਹੋਇਆ ਪਿਆ ਸੱਚੀ, ਪਰ ਮੀਂਹ ਨਹੀਂ ਆ ਰਿਹਾ ਹੈਗਾ। ਦੋ ਕੁ ਕਣੀਆਂ ਆ ਗਈਆਂ ਸੀਗੀਆਂ। ਮੈਂ ਕਿਹਾ ਲੈ ਵੀ ਨਹਾਵਾਂਗੇ, ਹਨਾ। ਬੱਚਿਆਂ ਨੂੰ ਕਿਹਾ, ਮੈਂ ਕਿਹਾ ਬੱਚਿਓ ਤੁਸੀਂ ਹਨਾ ਕੱਪੜੇ ਵੀ ਦੂਜੇ ਪਾ ਲਓ, ਵੀ ਆਪਾਂ ਨਹਾਵਾਂਗੇ ਅੱਜ, ਹਨਾ। ਪਰ ਕਣੀਆਂ ਜੀ ਆਈਆਂ ਦੋ ਕੁ, ਬੰਦ ਹੋ ਗਈਆਂ। ਹਵਾ ਨਾ ਆਪਣੇ ਨਾਲ ਹੀ ਲੈ ਗਈ ਮੀਂਹ, ਆਪਣੇ ਨਹੀਂ ਇੱਧਰ ਆਇਆ ਹੈਗਾ, ਹਨਾ। ਸ਼ਾਇਦ ਕਿਤੇ ਪੈ ਰਿਹਾ, ਪਤਾ ਨਹੀਂ ਕਿਉਂ। ਜੇ ਮੀਂਹ ਆ ਜਾਵੇ ਨਾ, ਮੈਂ ਤਾਂ ਹੁਣ ਅੱਗੇ ਆਈ ਬਾਬੇ ਅੱਗੇ ਹੀ ਅਰਦਾਸ ਕਰਦੀ ਆ ਵੀ ਬਾਬਾ ਮੀਂਹ ਪਾ ਦੇ, ਵੀ ਦੁਪਹਿਰ ਨੂੰ ਹੀ ਪਾਈ, ਹਨਾ, ਦੁਪਹਿਰੇ ਜਾਂ ਸ਼ਾਮ ਨੂੰ ਹੀ ਪਾਈ, ਤਾਂ ਕਿ ਆਪਾਂ ਨਹਾ ਲਈਏ ਮੀਂਹ ਦੇ ਵਿੱਚ, ਹਨਾ। ਮੀਂਹ ਦੇ ਵਿੱਚ ਨਹਾਉਣ ਨੂੰ ਬਹੁਤ ਜ਼ਿਆਦਾ ਜੀ ਕਰ ਰਿਹਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਸੱਚੀ ਗਰਮੀ ਨੇ ਬਹੁਤ ਜ਼ਿਆਦਾ ਵੱਟ ਕੱਢੇ ਪਏ ਨੇ। ਤੇ ਹੁਣ ਰਮਨੀਤ ਦੇ ਡੈਡੀ ਗਏ ਨੇ ਸਕੂਟੀ ਵਾਸਤੇ ਤੇਲ ਲੈਣ। ਜਿਹੜਾ ਆਪਣੇ ਇਹ ਪਿਆ ਨਾ, ਗੱਟੇ ਪਏ ਨੇ ਦੋ ਤਿੰਨ ਸੀਮਿੰਟ ਦੇ ਭਰੇ ਜੇ ਪਏ ਨੇ ਮਲਬੇ ਜੇ ਦੇ, ਤੇ ਇਹ ਮੈਂ ਕਿਹਾ ਗੇਰ ਆਓ ਤੁਸੀਂ, ਹਨਾ, ਤਾਂ ਕਿ ਆਪਣਾ ਵਿਹੜਾ ਇਹ ਚਲੋ ਸਾਫ਼ ਹੋ ਜਾਊਗਾ। ਤੇ ਜਿਹੜਾ ਪੱਥਰ ਹੈ ਇਹ ਵੀ ਕਹਿੰਦੇ ਆ ਵੀ ਚੱਕ ਕੇ ਉੱਪਰ ਰੱਖਿਆ ਹੋਣਗੇ, ਹਨਾ, ਛੱਤ ਤੇ, ਕਈ ਵਾਰੀ ਕਿਉਂਕਿ ਕੰਮ ਆਈ ਜਾਂਦਾ ਹੁੰਦਾ ਇਹੋ ਜਿਹੀ ਚੀਜ਼, ਤਾਂ ਕਰਕੇ। ਤੇ ਚਲੋ ਜੀ, ਮੌਸਮ ਬਹੁਤ ਸੋਹਣਾ ਹੋਇਆ ਪਿਆ। ਮੈਂ ਬਣਾ ਰਹੀ ਸੀਗੀ ਸ਼ਰਟ ਹੁਣ ਸਵੇਰ ਦੀ, ਅੱਜ ਤਾਂ ਸ਼ਰਟ ਚੜਾਈ ਹੋਈ ਹੈ, ਬਣਨ 'ਚ ਹੀ ਨਹੀਂ ਆ ਰਹੀ। ਤੇ ਹੁਣ ਵਗ ਗਈ ਹੈ ਲਾਈਟ, ਹੈ ਨਾ, ਲਾਈਟ ਗਈ। ਇਨਵਰਟਰ ਤੇ ਵੀ ਚੱਲ ਜਾਂਦੀ ਆ ਮਸ਼ੀਨ, ਅਗਰ ਜੇ ਥੋੜੀ ਜਿਹੀ ਵੀ ਵੱਧ ਚੱਲ ਜੇ, ਹੈ ਨਾ, ਤੇਜ਼ ਚੱਲ ਜਾਵੇ ਤਾਂ ਇਨਵਰਟਰ ਬੰਦ ਹੋ ਜਾਂਦਾ। ਫਿਰ ਹੁਣ ਇਨਵਰਟਰ ਹੋ ਗਿਆ ਬੰਦ। ਮੈਂ ਉੱਠੀ ਖੜੀ, ਮੈਂ ਕਿਹਾ ਚਲੋ ਕੋਈ ਨਾ, ਕੱਚਾ ਕਰਨਾ ਰਹਿ ਗਿਆ ਤੇ ਮੈਂ ਫੇਰ ਲਾ ਦਿੰਦੀ ਹਾਂ। ਤੇ ਹੁਣ ਮੈਂ ਲਾ ਦਿੰਦੀ ਹਾਂ ਝਾੜੂ, ਹੈ ਨਾ। ਵੈਸੇ ਕੰਮ ਆਪਣੇ ਸਾਰੇ ਹੋ ਗਏ ਸੀਗੇ, ਰਮਨੀਤ ਨੇ ਲਾਤਾ ਸੀਗਾ ਪੋਚਾ, ਮੈਂ ਲਾਤਾ ਸੀ ਝਾੜੂ, ਹੈ ਨਾ। ਪਰ ਹੁਣ ਬੱਚੇ ਨਾਲ ਘੜੀ ਘੜੀ ਉਹੀ ਚੱਪਲਾਂ, ਮੌਸਮ ਸੋਹਣਾ ਹੋਣ ਕਰਕੇ ਕਦੇ ਅੰਦਰ ਆਉਂਦੇ ਨੇ, ਕਦੇ ਬਾਹਰ ਜਾਂਦੇ ਨੇ, ਫਿਰ ਉਹ ਮਿੱਟੀ ਫੇਰ ਫੇਰ ਹੋ ਗਿਆ ਨਾ, ਫਰਸ਼ ਤੇ ਝਾੜੂ ਲਾਉਣ ਵਾਲਾ ਹੋ ਗਿਆ। ਤੇ ਹੁਣ ਮੈਂ ਝਾੜੂ ਲਗਾਉਂਦੀ ਹਾਂ ਤੇ ਪੋਚਾ ਲਗਾਉਂਦੀ ਹਾਂ, ਹੈ ਨਾ। ਚਲੋ ਜੀ, ਬਣੇ ਰਹਿਣਾ ਆਪਣੇ ਬਲੌਗ ਦੇ ਵਿੱਚ, ਪਲੀਜ਼ ਐਂਡ ਤੱਕ ਜ਼ਰੂਰ ਦੇਖੋ। ਅਗਰ ਚੈਨਲ ਤੇ ਤੁਸੀਂ ਨਿਊ ਆਨੇ ਹੋ, ਆਪਣੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੀ। ਠੀਕ ਹੈ ਜੀ। ਅੱਜ ਤਾਂ ਥੋੜੇ ਕੁ ਪਲਾਂਟ ਵੀ ਖਿਲੇ ਖਿਲੇ ਜਿਹੇ ਲੱਗ ਰਹੇ ਨੇ, ਕੁਝ ਕੁ ਤਾਂ ਨਾ ਵਿਚਾਰੇ ਮੁਰਝਾ ਗਏ। ਸਾਡਾ ਨਿੰਬੂ ਦਾ ਜਿਹੜਾ ਨਿੰਬੂ ਦਾ ਹੈ ਨਾ, ਇਹ ਤਾਂ ਜਮਾ ਸੁੱਕ ਹੀ ਗਿਆ ਵਿਚਾਰਾ, ਪਤਾ ਨਹੀਂ ਕੀ ਗੱਲ ਹੈ, ਨਿੰਬੂ ਹੀ ਨਹੀਂ ਸਾਡੇ ਤਾਂ ਲੱਗਿਆ ਕਿ ਸਾਲ ਵਾਂਗੂ ਹੋ ਗਿਆ ਲੱਗੇ ਨੂੰ। ਚਲੋ ਦੇਖਦੇ ਹਾਂ। ਤੇ ਚਲੋ ਜੀ ਕਰਦੇ ਆਪਾਂ। ਤੇ ਨਾਲੇ ਆਪਾਂ ਬਿਜਲੀ ਵਾਲੇ ਨੂੰ ਵੀ ਕੀਤਾ ਫੋਨ, ਭਾਂਜੇ ਨੂੰ ਵੀ ਕੀਤਾ ਫੋਨ ਵੀ ਭਾਈ ਆ ਕੇ ਇਹਦੀ ਕਰ ਜਾ ਮੁਰੰਮਤ ਜੀ, ਤਾਂ ਕਿ।
ਤੇ ਲੋ ਜੀ ਫਰੈਂਡ, ਆਪਾਂ ਨੇ ਬਿਜਲੀ ਵਾਲੇ ਨੂੰ ਫੋਨ ਕਰਤਾ ਸੀਗਾ ਤੇ ਉਹ ਵੀ ਆਉਣ ਵਾਲੇ ਸੀਗਾ। ਮੈਂ ਚਲੋ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ, ਹੈ ਨਾ, ਇਹ ਜਿਹੜਾ ਆਪਣੇ ਗਾਹ ਬਹੁਤ ਜ਼ਿਆਦਾ ਪਿਆ ਹੋਇਆ ਵਿਹੜੇ 'ਚ, ਹੈ ਨਾ, ਗੰਦ ਕਾਫੀ ਪਿਆ ਹੋਇਆ, ਮਲਬਾ ਜਿਹਾ, ਹੈ ਨਾ, ਸੀਮਿੰਟ ਹੋ ਗਏ, ਕੀ ਕਹਿੰਦੇ ਨੇ, ਬਜਰੇ ਜਾਂ ਹੈ ਨਾ, ਕਾਫੀ ਕੁਛ ਜਿਹਾ ਪਿਆ ਸੀਗਾ। ਅਤੇ ਮੈਂ ਕਿਹਾ ਚਲੋ ਇਹਨੂੰ ਸਿੱਟ ਆਓ, ਹੈ ਨਾ। ਪਹਿਲਾਂ ਬਸ ਐਂ ਸੀਗੀ ਵੀ ਚਲੋ ਵੀ ਕਿਧਰੇ ਕੰਮ ਆ ਜਿਆ ਕਰਦੀ ਹੈ, ਫਿਰ ਮੈਂ ਇਹਨਾਂ ਨੂੰ ਸਾਂਭਣ ਨਹੀਂ ਦਿੱਤੀ ਹੈਗੀ। ਮੈਂ ਕਿਹਾ ਨਾ ਲੋੜ ਨਹੀਂ ਹੈਗੀ ਵੀ ਇੰਨੀ ਨਹੀਂ ਸਾਂਭੀ ਜਾਂਦੀ ਹੈਗੀ, ਵੀ ਚਲੋ ਫਿਰ ਇੰਨੇ ਕੁ ਨਾਲ ਕਿਤੇ ਆਪਣਾ ਵੀ ਕਿਹੜਾ ਸਰੀ ਜਾਊਗਾ।
ਵੀ ਫੇਰ ਕਦੇ ਲੋੜ ਹੋਊਗੀ ਜਦੋਂ ਆਪਾਂ ਇੱਧਰ ਪਾਵਾਂਗੇ ਜਾਂ ਇੱਥੇ ਕੁਛ ਬਣਾਉਣਾ ਹੋਊਗਾ, ਜਿੱਥੇ ਆਪਣਾ ਵਿਹੜਾ ਹੈ ਨਾ ਸਾਰਾ ਛੱਤਣਾ ਹੋਊਗਾ, ਮੈਂ ਕਿਹਾ ਫਿਰ ਉਹ ਤਾਂ ਹੈ ਨਾ ਫੁੱਲ ਆਪਾਂ ਨੂੰ ਲੈ ਕੇ ਆਉਣੀ ਪਊਗੀ, ਤਾਂ ਕਰਕੇ। ਅਤੇ ਮੈਂ ਕਿਹਾ ਚਲੋ ਤੁਸੀਂ ਇਹਨੂੰ ਸਿੱਟ ਆਓ ਹੈ ਨਾ, ਵੀ ਕਾਫੀ ਬੁਰਾ ਲੱਗੀ ਜਾਂਦਾ। ਅੱਜ ਬਸ ਇਹਦੇ ਵੀ ਟਾਈਮ ਆ ਗਿਆ, ਕਾਫੀ ਦਿਨਾਂ ਤੋਂ ਹੈ ਨਾ ਰੁਕਿਆ ਪਿਆ ਸੀਗਾ ਇਹ ਵੀ ਕੰਮ, ਵੀ ਚੱਲ ਅੱਜ ਰੁਕਿਆ ਹੋਇਆ ਕੰਮ ਵੀ ਆਪਣਾ ਇਹ ਹੋ ਜੂਗਾ। ਬਸ ਐਤਕੀ ਤਾਂ ਰਮਨੀਤ ਦੇ ਡੈਡੀ ਦਾ ਵੀ ਨਹੀਂ ਮਨ ਕਰ ਰਿਹਾ ਸੀਗਾ ਕੰਮ ਕਰਨ ਨੂੰ, ਨਹੀਂ ਤਾਂ ਇੰਨਾ ਟਾਈਮ ਹੈ ਨਾ ਬਿਲਕੁਲ ਵੀ ਨਹੀਂ ਲਾਉਂਦੇ ਹੈਗੇ ਵੀ ਜਿੰਨਾ ਟਾਈਮ ਇਹ ਪਏ ਨੂੰ ਹੋ ਗਿਆ ਹੈ ਨਾ, ਨਹੀਂ ਤਾਂ ਉਹਦੀ ਨਾਲ ਦੀ ਨਾਲ ਸਿੱਟ ਆਉਂਦੇ ਹੁੰਦੇ ਨੇ। ਬਸ ਇਹਨਾਂ ਦਾ ਐਤਕੀ ਮਨ ਜਿਹਾ ਨਹੀਂ ਕਰ ਰਿਹਾ ਸੀਗਾ। ਇਹਨਾਂ ਨੂੰ ਐ ਸੀਗਾ ਵੀ ਮੈਂ ਸਿੱਟਾਂ ਹੈ ਨਾ, ਵੀ ਆਪ ਹੀ ਕਰੂਗੀ, ਵੀ ਇਹਦਾ ਕੰਮ ਹੈ ਨਾ ਘਰ ਸਮਾਰਨ ਦਾ ਕੰਮ ਵੀ ਇਹਦਾ, ਪਰ ਮੈਂ ਕਿੱਥੇ ਸਿੱਟ ਕੇ ਆਵਾਂ ਹੈ ਨਾ। ਐ ਸੀਗਾ ਵੀ ਚਲੋ ਇਹ ਤਾਂ ਕੰਮ ਇਹਨਾਂ ਦਾ ਹੀ ਹੈ, ਬਾਹਰਲੇ ਕੰਮ ਇਹਨਾਂ ਦੇ ਨੇ, ਘਰ ਦੇ ਕੰਮ ਮੇਰੇ ਨੇ ਹੈ ਨਾ, ਤਾਂ ਕਰਕੇ। ਅਤੇ ਚਲੋ ਜੀ, ਇੱਥੇ ਬਸ ਇਹ ਦੋ ਗੱਟੇ ਹੋਰ ਰਹਿ ਗਏ ਸੀਗੇ, ਇਹ ਵੀ ਆਪਣਾ ਸਿੱਟ ਆਉਣਗੇ। ਅਤੇ ਕੁਛ ਕੁ ਨੀਚੇ ਖਿੰਡੀ ਪਈ ਸੀਗੀ ਰੋੜੀ ਰੂੜੀਆਂ ਜੀ ਹੈ ਨਾ, ਆਪਣੇ ਅੰਦਰੋਂ ਫਰਸ਼ ਭੰਨਿਆ ਸੀਗਾ ਨਾ, ਉਹ ਮਲਬਾ ਜਿਹਾ ਸੀਗਾ ਇਹ। ਅਤੇ ਫਿਰ ਇਹ ਸਾਰੀ ਆਪਾਂ ਚੱਕ ਕੇ ਰੱਖ ਗੇਰ ਆਉਣਗੇ। ਗੱਟੇ ਦੇ ਵਿੱਚ ਹੀ ਪਹਿਲਾਂ ਪਾ ਕੇ ਰੱਖੀ ਹੋਈ ਸੀਗੀ ਰਮਨੀਤ ਦੇ ਡੈਡੀ ਨੇ, ਵੀ ਗੱਟੇ ਦੇ ਗੱਟੇ ਆਪਾਂ ਹੀ ਸਿੱਟ ਆਵਾਂਗੇ। ਕੂੜੇ ਵਾਲਾ ਤਾਂ ਦੇਖੋ ਲੈ ਕੇ ਨਹੀਂ ਜਾਂਦਾ ਹੈਗਾ, ਕੂੜੇ ਵਾਲਾ ਤਾਂ ਸਾਡਾ ਕੂੜਾ ਹੀ ਲੈ ਜਾਵੇ ਹੈ ਨਾ, ਉਹੀ ਬਹੁਤ ਹੈ। ਪਤਾ ਨਹੀਂ ਕੀ ਗੱਲ ਹੈ, ਦੋ ਦਿਨ ਤਿੰਨ ਦਿਨ ਹੋ ਗਏ ਆ ਹੀ ਨਹੀਂ ਰਿਹਾ ਹੈਗਾ, ਕੂੜਾ ਵੀ ਇੰਨਾ ਇਕੱਠਾ ਹੋਇਆ ਪਿਆ। ਅਤੇ ਫਿਰ ਮੈਂ ਬਾਅਦ 'ਚ ਹੈ ਨਾ ਕੂੜਾ ਵੀ ਰਮਨੀਤ ਦੇ ਡੈਡੀ ਨੂੰ ਗੱਟੇ ਦੇ ਵਿੱਚ ਪਾ ਕੇ ਦੇਤਾ ਸੀਗਾ। ਮੈਂ ਕਿਹਾ ਅਗਰ ਜੇ ਮੀਂਹ ਆ ਗਿਆ ਨਾ ਤਾਂ ਇੱਥੇ ਸਮੈਲ ਬਹੁਤ ਜ਼ਿਆਦਾ ਹੋ ਜਾਣੀ ਹੈ ਨਾ ਕੂੜੇ ਦੀ, ਤਾਂ ਕਰਕੇ। ਅਤੇ ਚਲੋ ਜੀ, ਇਹਨਾਂ ਦੇ ਵਿਚਾਰੇ ਦੇ ਤਿੰਨ ਚਾਰ ਗੇੜੇ ਲੱਗ ਗਏ ਸੀਗੇ ਮੋਟਰ ਮੋਟਰਸਾਈਕਲ 'ਤੇ। ਰਮਨੀਤ ਪਿੱਛੇ ਫੜ ਕੇ ਬਹਿ ਜਾਂਦਾ ਸੀਗਾ ਅਤੇ ਸ਼ਾਨੂ ਝੂਟੀ ਲਈ ਜਾਂਦਾ ਸੀਗਾ। ਜਿੰਨੇ ਵੀ ਗੇੜੇ ਲੱਗੇ ਨੇ ਝੂਟੀ ਲਿੱਤੀ ਹੈ, ਬਸ ਆਏ ਨਾਲ ਆਇਆ ਅਤੇ ਗਏ ਨਾਲ ਗਿਆ, ਉਹਦਾ ਤਾਂ ਇਹੀ ਕੰਮ ਹੈ ਨਾ। ਅਤੇ ਚਲੋ ਜੀ, ਇੱਥੇ ਸਾਰੇ ਗੱਟੇ ਜੇ ਸਮਾਰ ਦਿੰਦੀ ਹਾਂ ਮੈਂ। ਗੱਟੇ ਨਹੀਂ ਰਮਨੀਤ ਦੇ ਡੈਡੀ ਨੇ ਗੇਰਨ ਦਿੱਤੇ ਹੈਗੇ, ਕਹਿੰਦੇ ਪੰਜਾਹ ਪੈਸੇ ਦਾ ਪਤਾ ਨਹੀਂ ਇੱਕ ਰੁਪਏ, ਇਹ ਪੰਜਾਹ ਪੈਸੇ ਦਾ ਇੱਕ ਗੱਟਾ, ਅਗਰ ਜੇ ਦਸ ਦਸ ਗੱਟੇ ਵੀ ਹੋਏ ਕਹਿੰਦਾ ਪੰਜ ਰੁਪਏ ਬਣਦੇ ਨੇ, ਪੰਜ ਰੁਪਏ ਦੇ ਮੇਰੇ ਬੱਚੇ ਚੀਜ਼ ਖਾ ਲੈਣਗੇ, ਐਂ ਕਹਿ ਰਹੇ ਸੀਗੇ। ਵੈਸੇ ਮੈਂ ਗੇਰ ਰਹੀ ਸੀਗੀ, ਇਹਨਾਂ ਨੇ ਮੈਨੂੰ ਗੇਰਨ ਨਹੀਂ ਦਿੱਤਾ ਹੈਗਾ। ਅਤੇ ਆਹ ਮਲਬਾ ਜਿਹਾ ਵੀ ਬੱਠਲ 'ਚ ਪਾ ਕੇ ਫਿਰ ਹੈ ਨਾ ਗੱਟੇ 'ਚ ਪਾ ਕੇ ਆਪਾਂ ਰੱਖ ਦੇਵਾਂਗੇ। ਅਤੇ ਇੱਥੇ ਦੀ ਬਸ ਆਪਣਾ ਵਿਹੜਾ ਜਿਹਾ ਵੀ ਹੁਣ ਵਧੀਆ ਹੋ ਜੂਗਾ, ਇਹ ਸਮਰ ਜੀ ਜਾਊਗਾ। ਅੱਜ ਕੁਛ ਨਾ ਐਵੇਂ ਸੀਗਾ, ਮੌਸਮ ਨਾ ਬਹੁਤ ਸੋਹਣਾ ਹੋਇਆ ਪਿਆ ਸੀਗਾ, ਵੀ ਕੰਮ ਇੱਧਰ ਕਰਨ ਨੂੰ ਜੀ ਕਰਦਾ ਸੀਗਾ। ਆਹ ਦੇਖੋ ਹੈ ਨਾ ਪੱਤੇ ਹਿੱਲ ਰਹੇ ਨੇ, ਥੋੜ੍ਹੀ ਜਿਹੀ ਕੁ ਹਰਿਆਲੀ ਜੀ ਆ ਰਹੀ ਹੈ ਹੈ ਨਾ, ਹੁਣ ਮੀਂਹ ਮੂੰਹ ਪਈ ਜਾਂਦੇ ਨੇ ਕਿਤੇ, ਆਪਣੇ ਨਹੀਂ ਪਰ ਪਿਆ ਹੈਗਾ। ਅਤੇ ਆਹ ਗੇਟ ਖੁੱਲ੍ਹਾ ਦੇਖ ਕੇ ਹੈ ਨਾ ਬਿੰਨੀ ਸਿੱਧਾ ਹੀ ਅੰਦਰ ਆ ਗਿਆ ਸੀਗਾ। ਅਤੇ ਮੈਂ ਕਹਿ ਰਹੀ ਸੀਗੀ ਵੀ ਮੇਰਾ ਨਾ ਟਰਾਈਪੋਡ ਹੈ ਨਾ ਟੁੱਟ ਗਿਆ, ਮੇਰੀ ਉਹ ਨਜ਼ਰ ਲੱਗ ਗਈ ਸੱਚੀ ਟਰਾਈਪੋਡ ਨੂੰ। ਮੈਂ ਨਾ ਕਈਆਂ ਨੂੰ ਕਿਹਾ, ਮੈਂ ਕਿਹਾ ਉਹਨਾਂ ਦੇ ਟਰਾਈਪੋਡ ਵੀ ਟੁੱਟ ਗਏ ਨੇ, ਵੀ ਮੇਰਾ ਇੰਨੀ ਵਾਰੀ ਗਿਰ ਗਿਆ ਵੀ ਟੁੱਟਿਆ ਨਹੀਂ ਹੈਗਾ। ਪਰ ਆਹ ਹੁਣ ਵੀ ਹੈ ਨਾ ਟੁੱਟਿਆ ਤਾਂ ਚਲੋ ਹੈ ਨਹੀਂ ਗਾ, ਇਹ ਕਲਿੱਪ ਜੇ ਇਹਦੇ ਨਿਕਲ ਗਏ ਨੇ ਅਤੇ ਇਹ ਕਲਿੱਪ ਜੇ ਹੈ ਨਾ ਇਹੀ ਪਾ ਸਕਦਾ, ਬਿੰਨੀ ਪਾ ਸਕਦਾ, ਇਹੀ ਕਰਦਾ ਇਹੋ ਜਿਹੇ ਕੰਮ। ਮੈਂ ਕਿਹਾ ਜਦੋਂ ਵੀ ਤੈਨੂੰ ਟਾਈਮ ਲੱਗਿਆ ਵੀ ਤੂੰ ਜ਼ਰੂਰ ਪਾ ਕੇ ਜਾਈ ਹੈ ਨਾ। ਵੈਸੇ ਟਰਾਈਪੋਡ ਤਾਂ ਚਲੋ ਕੰਮ ਤਾਂ ਦੇ ਰਿਹਾ ਵੀ ਉਹਨਾਂ ਪਰ ਥੋੜ੍ਹਾ ਕੁ ਰਿਸਕ ਜੇ ਵਾਲਾ ਨਾਲ ਹੈ ਨਾ, ਟਿਕਾਈ ਜੇ ਨਾਲ ਕਰਨ ਵਾਲਾ ਹੈ ਨਾ ਟਰਾਈਪੋਡ।
ਕੰਮ ਲੈਣ ਵਾਲਾ ਨਾ ਕਰਕੇ। ਮੈਂ ਬਸ ਜਦੋਂ ਵੀ ਤੈਨੂੰ ਟਾਈਮ ਲੱਗੇ ਵੀ ਜ਼ਰੂਰ ਪਾ ਕੇ ਜਾਈਂ, ਵੀ ਠੀਕ ਕਰ ਜੀ ਹੈ ਨਾ ਟਰਾਈਪੋਡ, ਚਲੋ ਠੀਕ ਹੋ ਜਾਊਗਾ। ਹੱਸਣ ਲੱਗੇ, ਕਹਿੰਦਾ ਤੇਰੀ ਪੇਮੈਂਟ ਆਉਂਦੀ ਪੰਦਰਾਂ ਸੌ ਰੁਪਏ ਦੀ, ਕਹਿੰਦਾ ਤੇਰੇ ਵਾਸਤੇ ਕੀ ਗੱਲ ਹੈ, ਤੂੰ ਕਹਿੰਦਾ ਨਵਾਂ ਲਿਆਈ ਮੈਨੂੰ ਐ।
ਮੈਂ ਕਿਹਾ ਇਹ ਕਿਹੜਾ ਹਾਲੇ ਟੁੱਟੇ ਵੀ, ਇਹ ਤਾਂ ਠੀਕ ਹੋ ਹੀ ਜਾਊਗਾ, ਵੀ ਜਿੱਥੋਂ ਪੈਸੇ ਬਚਦੇ ਨੇ ਆਪਾਂ ਨੂੰ ਬਚਾਉਣੇ ਚਾਹੀਦੇ ਨੇ। ਵੈਸੇ ਐਂ ਕਰਕੇ ਮੈਂ ਕਿਹਾ ਬਸ ਤੂੰ ਕਰ ਜੀ ਠੀਕ ਹੈ ਨਾ। ਤੇ ਚਲੋ ਜੀ, ਇੱਥੇ ਫਿਰ ਮੈਂ ਹੁਣ ਲਗਾ ਦਿੰਦੀ ਹਾਂ ਝਾੜੂ। ਤੇ ਮੈਂ ਧੋਂਦੀ ਤਾਂ ਹੈ ਨੀ ਗੀ, ਕਿਉਂਕਿ ਮੀਂਹ ਦਾ ਮੌਸਮ ਹੋਇਆ ਪਿਆ ਸੀਗਾ। ਮੈਂ ਕਿਹਾ ਜੇ ਮੀਂਹ ਆ ਜਾਵੇ ਤਾਂ ਮੈਂ ਕਿਹਾ ਮੈਂ ਨਾਲੇ ਨਹਾ ਲਵਾਂ, ਨਾਲੇ ਵਿਹੜਾ ਵੂੜਾ ਧੋ ਦੇਵਾਂ, ਹੈ ਨਾ। ਬਸ ਮੀਂਹ ਦਾ ਵੇਟ ਕਰ ਰਹੇ ਸੀਗੇ, ਦੇਖਦੇ ਵੀ ਕਦੋਂ ਆਉਂਦਾ। ਮੀਂਹ ਦਾ ਮੌਸਮ ਪੂਰਾ ਬਣਿਆ ਹੋਇਆ ਸਾਡੇ ਵੱਲ। ਤੇ ਉਂਝ ਗਰਮੈਸ਼ ਪਹਿਲਾਂ ਤਾਂ ਹੈਗੀ ਸੀ ਗਰਮੈਸ਼, ਪਰ ਅੱਜ ਸਾਰਾ ਅੱਜ ਯਾਨੀ ਕਿ ਸਾਡੇ ਨਾ ਸਾਰਾ ਦਿਨ ਲਾਈਟ ਵੀ ਗਈ ਰਹੀ, ਕੱਟ ਸੀਗਾ ਅੱਜ। ਅੱਗੇ ਸਾਡੇ ਕਦੇ ਵੀ ਲਾਈਟ ਨਹੀਂ ਗਈ ਹੈਗੀ। ਤੇ ਚਲੋ ਇਹ ਤਾਂ ਰੱਬ ਦਾ ਸ਼ੁਕਰ ਹੈ ਕਿ ਹਵਾ ਚੱਲੀ ਜਾਂਦੀ ਸੀਗੀ ਨਾ, ਸਰ ਗਿਆ ਸੀਗਾ ਇਨਵੈਟਰ ਨਾਲ। ਤੇ ਇਹੀ ਲਾਈਟ ਗਈ ਦੇ ਵਿੱਚ ਵਿੱਚ ਬਾਅਦ 'ਚ ਆਪਣਾ ਮਿਸਤਰੀ ਵੀ ਆ ਗਿਆ ਸੀਗਾ, ਤੇ ਆਪਾਂ ਨੇ ਫਿਰ ਸਾਰੀਆਂ ਜਿਹੜੇ ਫਿਟਿੰਗ ਦਾ ਕੰਮ ਰਹਿੰਦਾ ਸੀਗਾ ਨਵੇਂ ਰੂਮ ਦੇ ਵਿੱਚ ਹੈ ਨਾ, ਤਾਰਾਂ ਤੂਰਾਂ ਪਵਾਉਣ ਵਾਲੀਆਂ ਸੀਗੀਆਂ, ਉਹ ਤੇ ਫਰੈਂਡ, ਆਪਾਂ ਨੇ ਹੁਣ ਪਾ ਲਿਆ ਮੈਂ ਪਾਣੀ, ਕਿਉਂਕਿ ਆਪਾਂ ਬਣਾਵਾਂਗੇ ਮੈਗੀ।
ਸਾਰੇ ਪਵਾ ਲਈਆਂ ਸੀਗੀਆਂ। ਤੇ ਚਲੋ ਜੀ, ਉਸ ਤੋਂ ਬਾਅਦ ਵਿਹੜਾ ਵੂਹੜਾ ਸਾਫ਼ ਕਰਨ ਤੋਂ ਬਾਅਦ ਆਪਾਂ ਨੇ ਰੱਖ ਲਈ ਸੀਗੀ ਇੱਥੇ ਮੈਗੀ।
ਇੱਕ ਡੇਢ ਗਲਾਸ ਪਾਣੀ ਪਾ ਲਿਆ ਤੇ ਗਰਮ ਵੀ ਹੋ ਗਿਆ।
ਤੇ ਵੈਸੇ ਮੈਂ ਲੋਹੇ ਦੀ ਕੜਾਹੀ 'ਚ ਬਣਾਵਾਂਗੀ ਮੈਂ, ਤੇ ਥੋੜ੍ਹਾ ਕੁ ਨਾ ਕਲਰ ਲੋਹੇ ਦੀ ਕੜਾਹੀ 'ਚ ਸ਼ਾਇਦ ਚੇਂਜ ਹੋ ਜਾਂਦਾ।
ਆਪਾਂ ਹੁਣ ਇਹਦੇ ਚ ਪਾਵਾਂਗੇ ਮੈਗੀ।
ਮੈਂ ਫਸਟ ਟਾਈਮ ਹੀ ਬਣਾਈ ਸੀਗੀ। ਵੈਸੇ ਮੈਂ ਇਹ ਕੜਾਹੀ ਹੈ ਨਾ ਜਿਵੇਂ ਕਿ ਪੂਰੀਆਂ ਵਗੈਰਾ ਤਲਣ ਲਈ ਜਾਂ ਕਰੇਲੇ ਤਲਣ ਲਈ ਹੈ ਨਾ, ਫਿਰ ਐਵੇਂ ਯੂਜ਼ ਕਰਦੀ ਹਾਂ। ਤੇ ਮੈਂ ਕਿਹਾ ਚਲੋ ਬਣਾ ਲੈਂਦੇ ਆਪਾਂ ਇਹਦੇ 'ਚ ਮੈਗੀ।
ਨਾਲ ਦੀ ਨਾਲ ਆਪਾਂ ਪਾ ਦਾਂਗੇ ਦੋ ਪੂੜੀਆਂ ਮਸਾਲੇ ਦੀਆਂ, ਮੈਗੀ ਦੀਆਂ।
ਤੇ ਪਾਣੀ ਪਾਤਾ ਸੀਗਾ ਮੈਂ, ਤੇ ਨਾਲ ਦੀ ਨਾਲ ਮੈਗੀ ਪਾਤੀ, ਦੋ ਮੈਗੀ ਪਾਤੀ। ਅੱਜ ਕੱਲ੍ਹ ਨਾ ਮੈਗੀ 'ਚ ਵੀ ਹੈ ਨਾ ਬਹੁਤ ਜ਼ਿਆਦਾ, ਯਾਨੀ ਕਿ ਪਹਿਲਾਂ ਦਸ ਰੁਪਏ ਦੀ ਮੈਗੀ ਦੇ ਵਿੱਚ ਹੈ ਨਾ ਵੀ ਕਾਫੀ ਸਾਰੀ ਆਉਂਦੀ ਸੀਗੀ, ਤੇ ਹੁਣ ਯਾਨੀ ਕਿ ਕੀਮਤ ਤਾਂ ਉਹੀ ਕਰਤੀ, ਪਰ ਜਿਹੜੀ ਆਪਣਾ ਸਮਾਨ ਹੈ ਇਹ ਘਟਾਤਾ ਉਹਨਾਂ ਨੇ ਹੈ ਨਾ।
ਅੱਜ ਕੱਲ੍ਹ ਤਾਂ ਨਾ ਮੈਗੀ ਨਾ ਮੈਗੀ 'ਚ ਜਮਾ ਹੀ ਮਾੜੀ ਜਿਹੀ ਇੱਕ ਅੱਧੀ ਓ ਰਹਿ ਗਈ ਹੈ ਹੁਣ। ਰੇਟ ਉਹੀ ਕਰਤਾ ਦੇਖੋ ਹੈ ਨਾ, ਤੇ ਸਮਾਨ ਘਟਾਤਾ।
ਪਿਛਲੇ ਕੰਮ ਪਿੱਛੇ ਜਿਹੜੇ ਕੰਪਨੀ ਵਾਲਿਆਂ ਨੇ ਦੋ ਮੈਗੀਆਂ ਜਿੰਨੀ ਇੱਕ ਮੈਗੀ ਆਉਂਦੀ ਹੁੰਦੀ ਸੀਗੀ ਪਹਿਲਾਂ, ਤੇ ਸਾਰੀ ਚੀਜ਼ਾਂ ਦੇ ਵਿੱਚ ਚਲੋ ਉਹਨਾਂ ਨੇ ਕਰਤਾ ਐਵੇਂ, ਹਰ ਇੱਕ ਚੀਜ਼ ਯਾਨੀ ਕਿ ਰੇਟ ਉਹੀ ਕਰ ਰੱਖਿਆ, ਪਰ ਸਮਾਨ ਵਿੱਚੋਂ ਘਟਾਤਾ।
ਹੁਣ ਆਪਾਂ ਪਾਵਾਂਗੇ ਇਹਦੇ 'ਚ ਅੱਧਾ ਚਮਚ ਹਲਦੀ ਦਾ,
ਤੇ ਚਲੋ ਜੀ, ਮਸਾਲਾ ਮਸੂਲਾ ਇੱਥੇ ਆਪਾਂ ਨੇ ਪਾਤਾ ਸੀਗਾ ਮੈਗੀ ਦਾ, ਤੇ ਥੋੜ੍ਹਾ ਥੋੜ੍ਹਾ ਆਪਾਂ ਇਹਦੇ 'ਚ ਹਲਦੀ ਪਾ ਦੇਵਾਂਗੇ, ਹੋਰ ਥੋੜ੍ਹੀ ਜਿਹੀ ਮਿਰਚ ਪਾਵਾਂਗੇ, ਕਿਉਂਕਿ ਬੱਚਿਆਂ ਨੇ ਸਪੈਸ਼ਲ ਖਾਣੀ ਸੀਗੀ, ਬੱਚੇ ਲਈ ਬਣਾਈ ਸੀਗੀ ਜ਼ਿਆਦਾਤਰ ਮੈਂ ਹੈ ਨਾ।
ਥੋੜ੍ਹੀ ਕੁ ਮਿਰਚ, ਇੱਕ ਨਮਕ,
ਹਸਤਾ ਮੈਂ ਕਿਹਾ ਚਲੋ ਰੋਟੀ ਵੀ ਖਾ ਲਵਾਂਗੇ ਤਾਂ ਕਰਕੇ।
ਧਨੀਆ ਪਾਊਡਰ,
ਤੇ ਇੱਥੇ ਮੈਂ ਨੂਣ ਪਾਤਾ ਸੀਗਾ, ਤੇ ਥੋੜ੍ਹਾ ਕੁ ਪਾਤਾ ਸੀਗਾ ਮੈंने ਜੀਰਾ। ਤੇ ਚਲੋ ਜੀ, ਹੁਣ ਇਹਨੂੰ ਮੈਂ ਢੱਕ ਕੇ ਰੱਖ ਦੇਵਾਂਗੇ।
ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ 'ਚ ਤੇਲ।
ਤੇ ਫਰੈਂਡ, ਜਿਹੜੇ ਚੈਨਲ ਤੇ ਨਵੇਂ ਆਉਂਦੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ, ਹੈ ਨਾ। ਤੁਹਾਡੇ ਇੱਕ ਇੱਕ ਲਾਈਕ ਮੇਰੇ ਲਈ ਬਹੁਤ ਜ਼ਿਆਦਾ ਹਿੰਮਤ ਦਾ ਕੰਮ ਦਿੰਦੇ ਨੇ, ਤੇ ਕਮੈਂਟ ਹੈ ਨਾ। ਤੇ ਚਲੋ ਜੀ ਫਰੈਂਡ, ਇੱਥੇ ਆਪਣੀ ਮੈਗੀ ਬਣ ਜੂਗੀ।
ਲਓ ਜੀ, ਬਣ ਗਈ ਆਪਣੀ ਮੈਗੀ।
ਤੇ ਥੋੜ੍ਹੀ ਜਿਹੀ ਲੋਹੇ ਦੀ ਕੜਾਹੀ ਕਰਕੇ ਦੇਖੋ ਕਲਰ ਦਾ ਥੋੜ੍ਹਾ ਕੁ ਫਰਕ ਪੈਂਦਾ। ਤੇ ਚਲੋ ਬੱਚੇ ਤਾਂ ਇੰਨਾ ਯਾਨੀ ਕਿ ਪਤਾ ਨਹੀਂ ਲੱਗਿਆ ਹੈਗਾ, ਬੱਚਿਆਂ ਨੇ ਖਾ ਲਈ ਸੀਗੀ ਸ਼ੌਂਕ ਨਾਲ। ਤੇ ਹੁਣ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ the and. ਤੇ ਕਿਵੇਂ ਦੀ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਤਾਂ ਕਿ ਮੈਂ ਹੋਰ ਤੁਹਾਡੇ ਕਮੈਂਟ ਪੜ੍ਹ ਕੇ ਹੋਰ ਮੇਰੇ 'ਚ ਐਨਰਜੀ ਜੀ ਆਵੇ ਵੀਡੀਓ ਬਣਾਉਣ ਦੀ। ਠੀਕ ਹੈ ਜੀ, ਆਪਾਂ ਕੱਲ੍ਹ ਨੂੰ ਫਿਰ ਮਿਲਦੇ ਹਾਂ ਨਵੀਂ ਜੀ ਪਿਆਰੀ ਜੀ ਵੀਡੀਓ ਦੇ ਨਾਲ। ਉਦੋਂ ਦੇ ਲਈ ਓਕੇ, ਟਾਟਾ, ਬਾਏ ਬਾਏ।
ਹਾਏ, ਬਸ
ਆਪਣੀ ਬਣ ਗਈ ਸੀਗੀ ਮੈਗੀ, ਤੇ ਆਜੋ ਤੁਸੀਂ ਵੀ ਖਾ ਲਓ। ਇਹ ਅੱਜ ਸਾਨੂੰ ਯਾਨੀ ਕਿ ਕਾਫੀ ਟਾਈਮ ਬਾਅਦ ਮੈਗੀ ਬਣਾਈ ਹੈ, ਯਾਨੀ ਕਿ ਦੋ ਕੁ ਮਹੀਨਿਆਂ ਬਾਅਦ ਹੋ ਗਏ ਮੈਗੀ ਬਣਾਈ ਨੂੰ।
ਬਸ ਫਿਰ ਪਿਆ ਦਿੰਦਾ ਪੁੱਤ, ਦੇਖ ਲੈ ਤੇਰਾ।
ਤੇ ਚਲੋ ਜੀ friend, okay, tata, bye bye, ਆਪਾਂ ਫਿਰ।